ਰਾਮਬਾਗ ਵਿਖੇ ਨਿਗਮ ਦਾ ਚੱਲਿਆ ਪੀਲਾ ਪੰਜਾ, ਕਈ ਖੋਖੇ ਢਾਏ, ਰੁਜ਼ਗਾਰ ਖੋਹਿਆ ਲੋਕਾਂ ਦਾ। AV Punjab News ਦੀ ਖਾਸ ਰਿਪੋਰਟ।
ਦੇਖੋ, ਮਾਤੜ ਬੰਦੇ ਬੱਚੇ ਪਾਲਣ ਡਏ ਆ। ਕੂੜੇ ਕੂੜੇ ਵਾਲ ਦੇਖੋ।
ਨਹੀਂ ਜਾਂਦਾ। ਇਹਨਾਂ ਨੇ ਰੇੜੀਆਂ ਪਲਟਾਤੀਆਂ, ਖੋਖੇ ਚੁਕਾਤੇ ਆ, ਕੂੜਾ ਨਹੀਂ ਚੁੱਕਿਆ, ਦੋ ਮਹੀਨੇ ਹੋ ਗਏ ਆ। ਆਹ ਵੇਖੋ ਕੂੜਾ ਕਾਰਪੋਰੇਸ਼ਨ।
ਚੰਗੇ ਚੰਗੇ ਇਲਾਕਿਆਂ ਦੇ ਵਿੱਚ ਚੰਗੇ ਇਲਾਕਿਆਂ ਦੇ ਵਿੱਚ ਕੂੜਾ, ਉੱਥੇ ਸਫਾਈ ਬਿਲਕੁਲ ਹੈ। ਸਾਡੇ ਇਲਾਕਿਆਂ ਦੇ ਵਿੱਚ ਵੋਟਾਂ ਵੀ ਜਾਂਦੀਆਂ ਤਾਂ ਵੀ ਸਾਡੇ ਇਲਾਕੇ ਦੇ ਵਿੱਚ ਦੇਖੋ ਕੀ ਹਾਲ ਹੋਇਆ।
ਸਾਡੇ ਆਪਣੇ ਕੋਈ ਸਾਡੇ ਇਲਾਕੇ ਚ ਨਾ ਵੜੇ। ਆਹ ਵੇਖੋ, ਕੂੜਾ ਨਹੀਂ ਚੁੱਕਿਆ ਜਾਂਦਾ।
ਗਲੀ ਵੀ ਦਿਖਾ, ਗਲੀ ਦੇ ਬਾਹਰ।
ਨਿਰੀ ਬਿਮਾਰੀ ਹੈ।
ਹੋਟਲਾਂ ਦੇ ਵਿੱਚ ਦੋ ਦੋ ਨੰਬਰ ਦੇ ਕੰਮ ਹੁੰਦੇ ਨੇ, ਉਹ ਪ੍ਰਸਾਰਨ ਬਰਦਾਸ਼ਤ ਕਰ ਲਈਏ, ਲੇਕਿਨ ਇਹਨਾਂ ਦੇ ਕੰਮ।
ਆਪਾਂ ਕਿਰਾਇਆ ਦੇਵਾਂਗੇ ਹਰ ਮਹੀਨੇ, ਜੋ ਸਰਕਾਰੀ ਕਿਰਾਇਆ ਹੈਗਾ ਆਪਾਂ ਉਹ ਦੇਵਾਂਗੇ। ਆਪਾਂ ਕੋਈ ਨਜਾਇਜ਼ ਨਹੀਂ ਲਾਵਾਂਗੇ ਭਾਜੀ। ਜਿਹੜੀ ਸਰਕਾਰ ਦੀ ਜਗ੍ਹਾ ਆਪਾਂ ਕਬਜ਼ਾ ਨਹੀਂ ਕਰਾਂਗੇ, ਸਾਨੂੰ ਪਰਚੀਆਂ ਦਿੱਤੀਆਂ ਜਾਵੇ ਬਸ। ਅਜੇ ਗੁਪਤਾ ਜੀ ਦਾ ਆਪਾਂ ਧੰਨਵਾਦ ਕਰਦੇ ਹਾਂ, ਇਹ ਸਾਡੀ ਗੱਲ ਕਬੂਲ ਕਰਨ।
ਇੱਥੇ ਹੋਰ ਵੀ ਕਿਸੇ ਨੇ ਕਬਜ਼ੇ ਕੀਤੇ?
ਬੜੇ ਕੀਤੇ ਆ ਜੀ ਕਬਜ਼ੇ, ਛੇ ਫੁੱਟ ਦੀ ਜਗ੍ਹਾ ਵਾ ਤੇ ਦੋ ਸੌ ਫੁੱਟ ਦੇ ਉਹਨਾਂ ਨੇ ਵਧਾ ਪਾਏ ਹੋਏ ਆ।
ਆਹ ਸ਼ਟਰਾਂ ਵਾਲਿਆਂ ਨੇ ਵੇਖੋ ਜਗ੍ਹਾ ਮੱਲੀ, ਸਾਡਾ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ ਇਹਨਾਂ ਨੂੰ ਚਾਰ ਫੁੱਟ ਦਾ, ਠੀਕ ਹੈ ਜੀ, ਇਹ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ ਐ ਨਹੀਂ ਇਹਨਾਂ ਨੂੰ ਦੋ ਸੌ ਫੁੱਟ ਦੀ ਜਗ੍ਹਾ ਨਜ਼ਰ ਆਈ।
ਦੋ ਸੌ ਫੁੱਟ ਦੇ ਇਹਨਾਂ ਨੂੰ ਵਧਾ ਨਹੀਂ ਨਜ਼ਰ ਆਏ ਭਾਜੀ।
ਅਸੀਂ ਚੱਕਾ ਜਾਮ ਕਰਾਂਗੇ ਕੱਲ੍ਹ।
ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ। ਇੱਕ ਬੰਦ ਨੂੰ ਮਾਰਿਆ। ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ।
ਭਾਈ, ਕੀ ਗੱਲ ਕੀ?
ਜਨਾਬ, ਇਹ ਰਾਮਬਾਗ ਕੋਟ ਆਤਮਾ ਸਿੰਘ ਬਾਂਸਾਂ ਵਾਲੇ ਬਾਜ਼ਾਰ ਦਾ ਮੁਹੱਲਾ ਵਾ। ਇੱਥੇ ਮੁੰਡੇ ਆਪਣੇ ਸਾਰੇ ਰੇਹੜੀਆਂ ਲਗਾਉਂਦੇ ਆ ਤੇ ਕਾਰਪੋਰੇਸ਼ਨ ਵਾਲੇ ਆਏ ਆ, ਉਹਨਾਂ ਨੇ ਇਹਨਾਂ ਦੀਆਂ ਰੇਹੜੀਆਂ ਚੁੱਕ ਚੁੱਕ ਮਾਰੀਆਂ, ਤੋੜ ਦਿੱਤੀਆਂ। ਤੇ ਇੱਥੇ ਬਾਂਸਾਂ ਵਾਲੀਆਂ ਦੁਕਾਨਾਂ ਦਾ ਅੱਠ ਫੁੱਟ ਦੀ ਪਰਚੀ ਕਾਰਪੋਰੇਸ਼ਨ ਦੀ ਤੇ ਸੌ ਸੌ ਫੁੱਟ ਤੱਕ ਵਧਾਵਾ ਹੈ, ਉਹਨਾਂ ਨੂੰ ਕੁਝ ਨਹੀਂ ਕਹਿ ਕੇ ਗਏ। ਸਾਡੀ ਇਹੀ ਬੇਨਤੀ।
ਆਤਮਾ ਸਿੰਘ, ਗਲੀ ਨੰਬਰ ਬਾਂਸਾ ਵਾਲਾ ਬਾਜ਼ਾਰ।
ਗੱਲਬਾਤ ਹੋਈ ਹੈ, ਦੱਸੋ ਅੱਜ।
ਆ ਬੱਚੇ ਵਿਚਾਰੇ ਮਿਹਨਤ ਕਰਨ ਦੇ, ਉਹਨਾਂ ਦੀ ਰੇਹੜੀਆਂ ਚਕਾਤੀਆਂ। ਕੂੜਾ ਇੱਕ ਹੈ ਢੇਰੀ, ਇੱਕ ਉਹ ਢੇਰੀ ਜੋ ਇੱਕ ਦੇਖੋ, ਸਾਡੇ ਕੋਈ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ।
ਪਾਣੀ ਸਾਫ਼ ਨਹੀਂ।
ਕੋਈ ਕਈ ਸਾਡੀ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ, ਪਾਣੀ ਦੀ ਕੋਈ ਪ੍ਰੋਬ- ਇੰਨੀ ਪ੍ਰੋਬਲਮ ਹੈ ਸਾਨੂੰ, ਕੋਈ ਇੱਥੋਂ ਲੰਘਣਾ ਮੁਸ਼ਕਲ ਹੁੰਦਾ ਹੈ।
ਗੁਰਦੇ ਖਰਾਬ ਹੋ ਗਏ ਬੱਚੇ, ਅੱਧੇ ਤੋਂ ਜ਼ਿਆਦਾ ਬੱਚੇ ਪੇਸ਼ੈਂਟ ਸਾਡੇ।
ਉੱਧਰ, ਹਾਂ। ਉਧਰ ਥੋੜਾ ਜਿਹਾ ਮਾਹੌਲ ਖਰਾਬ, ਸਾਡੇ ਬੱਚੇ ਜਾਂਦੇ ਸਕੂਲਾਂ ਨੂੰ ਛੱਡਣ, ਜਵਾਨ ਕੁੜੀਆਂ। ਉਧਰ ਸਾਡੇ ਹੋਟਲਾਂ ਦੇ ਗਾੜੀ ਲੰਘਣਾ ਮੁਸ਼ਕਲ ਹੋਇਆ ਹੁੰਦਾ, ਕੁੜੀਆਂ ਮੁੰਡੇ ਬਹੁਤ ਖਲੋਤੇ ਹੁੰਦੇ, ਵਾਰਾ ਜਿਹੜੇ ਹੁੰਦੇ ਆ।
ਅਕਸਰ ਦੇਖਦੇ ਆ ਕਿ ਰਿਹਾਇਸ਼ੀ ਇਲਾਕਾ ਵਾ, ਕੀ ਲੱਗਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਹੋਟਲ ਇਸ ਤਰ੍ਹਾਂ ਦੇ
ਬਿਲਕੁਲ ਸਾਡੀ ਇਹ ਲਾਈਨ 'ਚ ਨਹੀਂ ਹੋਣੇ ਚਾਹੀਦੇ।
ਨਜਾਇਜ਼ ਕੰਮ ਕਰਾਉਂਦੇ ਹੋਟਲਾਂ 'ਚ।
ਬੱਚਿਆਂ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ ਜੀ?
ਬੱਚਿਆਂ ਦੇ ਪ੍ਰਭਾਵ ਚੰਗਾ ਥੋੜੀ ਪਏਗਾ। ਦੇਖੋ, ਛੋਟੇ ਬੱਚੇ ਆ, ਜਵਾਨ ਕੁੜੀਆਂ ਸਕੂਲਾਂ 'ਚ ਛੱਡਣ ਜਾਂਦੀਆਂ ਬੱਚਿਆਂ ਨੂੰ, ਮੰਮੀਆਂ ਜਾਂਦੀਆਂ ਵਾ, ਕਦੀ ਕਦੀ ਸਵੇਰੇ ਸਵੇਰੇ ਪੁਲਿਸ ਵੀ ਆਈ ਹੁੰਦੀ।
ਇਹ ਅੰਮ੍ਰਿਤਸਰ ਦਾ ਸੈਂਟਰ ਆ, ਇਹਦੇ ਵਿੱਚ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜਾ ਪ੍ਰਸ਼ਾਸਨ ਵੱਲੋਂ ਨਲਾਇਕੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਾਂ ਇਹਨਾਂ ਦੀ ਸਾਫ਼ ਸਫਾਈ ਹੋਣੀ ਚਾਹੀਦੀ?
ਸਾਫ ਸਫਾਈ ਹੋਣੀ ਚਾਹੀਦੀ।
ਆ ਜਿਹੜੇ ਖੋਖੇ ਢਾਏ ਗਏ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਚਾਹੀਦਾ? ਜਿਹੜੇ ਬੱਚੇ ਕੰਮ ਕਰਦੇ ਪਏ ਖੋਖੇ ਢਾਏ ਗਏ, ਉਹਨਾਂ ਬਾਰੇ ਕੀ ਕਹਿਣਾ?
ਆਹੋ, ਵੀ ਉਹਨਾਂ ਬਦਲੇ ਵੀ ਰੋਟੀ ਕਮਾ ਕੇ ਖਾਣੀ।
ਦੇਖੋ, ਕੰਮ ਤੇ ਬੱਚੇ ਨਹੀਂ, ਕੰਮ ਸਾਡੇ ਬੱਚਿਆਂ ਕੋਲ ਕੋਈ ਨਹੀਂ ਹੈਗਾ।
ਜਿਹੜੇ ਖੋਖੇ ਢਾਏ ਗਏ, ਉਹ ਕੀ ਕਾਰਨ ਕੀ ਹੈ?
ਕਾਰਨ ਤੇ ਚਲੋ ਮੈਨੂੰ ਜ਼ਿਆਦਾ, ਮੈਂ ਬਾਹਰ ਆਂਦੀ ਨਹੀਂ ਇਸ ਚੀਜ਼ ਦਾ ਮੈਨੂੰ ਪਤਾ ਨਹੀਂ, ਬੱਚੇ ਵਿਚਾਰੇ ਰੋਟੀ ਕਮਾ ਕੇ ਖਾਂਦੇ।
ਜਿਹੜੇ ਬੋਲ ਸਕੇ ਖੋਖਿਆਂ ਬਾਰੇ ਬੋਲੋ।
ਕੀ ਅੱਜ
ਮਸਲਾ ਕੀ ਆ ਵੀ ਛਿਆਲੀ ਸੰਤਾਲੀ ਸਾਲ ਹੋਏ ਸਾਨੂੰ ਰੇੜੀ ਲਾਉਂਦੇ ਆ। ਇਹਦੇ ਪਾਪਾ ਨੂੰ ਪੈਰਾ ਪੈਰਾਲਾਈਜ਼ ਹੋ ਗਿਆ। ਅੱਛਾ, ਬੱਚੇ ਮੇਰੇ ਦੋਨੇ ਵਿਆਹੇ ਦੇ ਨੇ, ਮੈਂ ਰੋਟੀ ਨਹੀਂ ਖਾਣੀ ਕਿਤੋਂ?
ਅਸੀਂ ਕਿੱਥੇ ਜਾਣਾ ਆ? ਹੈਂ, ਉਹਨਾਂ ਦੇ ਬੱਚੇ ਆ, ਉਹ ਮੈਨੂੰ ਕਿੰਨਾ ਕੁ ਪੁੱਛਣਗੇ?
ਕਿਸ ਚੀਜ਼ ਨੂੰ ਪੰਤਾਲੀ ਸਾਲ, ਕਿਸ ਚੀਜ਼ ਦਾ ਅੱਡਾ ਸੀ?
ਕੁਲਚਿਆਂ ਦਾ ਅੱਡਾ ਸੀ। ਹੁਣ ਕੰਮ ਨਹੀਂ ਹੈਗਾ ਤਾਂ ਮਾੜਾ ਮੋਟਾ ਇੱਥੋਂ ਕੀ ਬਚਦਾ ਪਿਆ ਸਾਨੂੰ? ਕੀ ਬਚਦਾ ਪਿਆ? ਮਾੜਾ ਮੋਟਾ ਇੰਜ ਕਾਰੋਬਾਰ ਅਸੀਂ ਮਾੜਾ ਹੀ ਕੀਤਾ ਆ।
ਵੱਲੋਂ ਬੰਦ ਕਰਵਾਇਆ?
ਮੈਂ ਕਿਹਾ ਇਹਨੂੰ ਚਲਾ ਕਾਰਪੋਰੇਸ਼ਨ ਵੱਲੋਂ ਤੋੜਨ ਆਏ ਸੀ।
ਕਾਰਪੋਰੇਸ਼ਨ ਵੱਲੋਂ। ਤੋੜਨ ਆਏ ਹੀ ਅੱਜ।
ਕੀ ਕਾਰਨ ਸੀਗਾ?
ਹਾਂਜੀ। ਹਾਂਜੀ।
ਕੀ ਕਾਰਨ ਬਣਿਆ ਤੋੜਨ ਦਾ?
ਕਾਰਨ ਉਹਨਾਂ ਨੂੰ ਪਤਾ ਹੋਵੇ, ਕਿਸੇ ਨੂੰ ਤਕਲੀਫ ਹੋਈ ਆ।
ਪਤਾ ਨਹੀਂ ਕਾਰਪੋਰੇਸ਼ਨ ਸਾਰਾ ਬਾਜ਼ਾਰ ਛੱਡ ਕੇ
ਕਿਸੇ ਨੂੰ ਤਕਲੀਫ ਹੋਈ ਆ। ਜਿਹੜੇ ਮਗਰੋਂ ਲਾਉਂਦੇ ਉਹਨਾਂ ਨੂੰ ਤਕਲੀਫ ਹੋਈ ਆ।
ਤੁਹਾਨੂੰ ਲੱਗਦਾ ਕਿਸੇ ਦੀ ਸ਼ਹਿ ਦੇ ਨਾਲ ਇਹ ਕੰਮ?
ਹਾਂ, ਕਿਸੇ ਦੀ ਸ਼ਹਿ ਨਾਲ।
ਕਿਹਦੇ ਨਾਲ?
ਹੈਂ?
ਬਾਂਸਾਂ ਦੀ ਸ਼ਹਿ।
ਸਾਰੇ ਸਾਰੇ ਰਲੇ ਹੋਏ, ਸਾਰੇ ਰਲੇ ਹੋਏ ਆ।
ਮਾਰਕੀਟ ਦੀ ਸ਼ਹਿ ਦੇ ਨਾਲ।
ਉਹ ਜਿਹੜੀ ਮਾਰਕੀਟ ਹੈ ਸਾਰੀ ਜਿਹੜੀ ਹੈ, ਉਹ ਬਿਲਕੁਲ ਲੀਗਲ ਹੈ ਕਿ ਅਨਲੀਗਲ ਹੈ?
ਅਨਲੀਗਲ ਹੈ, ਹਾਂ ਹਾਂ।
ਮੰਗ ਕਰਦੇ ਹੁਣ?
ਹੁਣ ਅਸੀਂ ਇਹੋ ਮੰਗ
ਮੰਗ ਇਹੋ ਹੀ ਕਰਦੇ ਕਿ ਸਾਡੂ ਕਾਰੋਬਾਰ ਕੋਈ
ਕਾਰੋਬਾਰ ਕਰ।
ਅਸੀਂ ਕਾਰੋਬਾਰ ਕਰਨਾ ਸੀ, ਰੋਟੀ ਕਿੱਥੋਂ ਖਾਣੀ ਆ? ਦਿਹਾੜੀਦਾਰ ਬੰਦੇ ਹੈਗੇ ਆ ਅਸੀਂ।
ਜਾਂ ਅਸੀਂ ਲੁੱਟਾਂ ਖੋਹਾਂ ਕਰੀਏ ਜਾਂ ਭਾਈ ਅਸੀਂ ਕੀ ਕਰੀਏ?
ਪੰਜ ਸੌ ਪੰਜ ਸੌ ਰੁਪਏ ਦੀ ਰੋਜ਼ ਮੇਰੇ ਆਦਮੀ ਦੀ ਦਵਾਈ ਆਉਂਦੀ ਆ।
ਮਹਾਰਾਜ ਫਿਰ ਫਿਰ ਸਰਕਾਰ ਹੀ ਮਜਬੂਰ ਕਰਦੀ ਆ ਸਾਨੂੰ ਮਾੜੇ ਕੰਮ ਕਰਨ ਤੋਂ।
ਮੈਂ ਇਹਨਾਂ ਕੋਲੋਂ ਕਿੱਥੋਂ ਲੈਣੀ? ਆਹੋ। ਆਹੋ।
ਸਰਕਾਰ ਹੀ ਮਜਬੂਰ।
ਸਭ ਕੁਝ ਸਰਕਾਰ ਹੀ ਕਰਦੀ ਹੈ। ਨਜਾਇਜ਼ ਕੋਈ ਬੰਦਾ ਕੋਈ ਬੰਦਾ ਗਲਤ ਨਹੀਂ ਹੁੰਦਾ, ਕੋਈ ਬੰਦਾ ਕੋਈ ਬੰਦਾ ਮਾੜਾ ਨਹੀਂ ਬੰਦਾ, ਮਾੜਾ ਸਰਕਾਰ ਬਣਾਉਂਦੀ ਹੈ।
ਸਾਨੂੰ ਕੰਮ ਦਿਓ।
ਸਰਕਾਰ ਬਣਾਉਂਦੀ।
ਕੰਮ ਨਹੀਂ ਕੋਈ ਮਿਹਨਤ ਕਰਦੇ ਪਏ, ਮਿਹਨਤ ਨਹੀਂ ਕਰਨ ਦਿੰਦੀ ਸਰਕਾਰ ਸਾਨੂੰ।
ਕਮੇਟੀ ਵਾਲੇ ਆਣਗੇ ਤਾਂ ਆਪਾਂ ਸੜਕ ਜਾਮ ਕਰ ਦਾਂਗੇ।
ਕੱਲ ਕਮੇਟੀ ਵਾਲੇ ਆਣਗੇ, ਕੱਲ ਸਾਡਾ ਖੋਖਾ ਚੁੱਕਣ, ਆਪਾਂ ਸੜਕ ਜਾਮ ਕਰਾਂਗੇ।
ਭਾਜੀ, ਜੇ ਇਹਨਾਂ ਨੇ ਸਾਡੇ ਖੋਖਿਆਂ ਨੂੰ ਹੱਥ
ਆਪਾਂ ਧਰਨਾ ਧਰਨਾ ਦੇਵਾਂਗੇ ਆਪਾਂ। ਜੇ ਸਾਡੇ ਸਾਡੇ ਸਾਡੀ ਰੋਜੀ ਰੋਟੀ ਨੂੰ ਹੱਥ ਪਾਣਗੇ, ਆਪਾਂ ਆਪਣਾ ਨੁਕਸਾਨ ਕਰਾਂਗੇ। ਠੀਕ ਆ ਭਾਜੀ, ਬਸ ਸਾਡੀ ਇਹੋ ਹੀ ਬੇਨਤੀ ਆ ਕਿ ਸਾਨੂੰ
ਕੋਈ ਗੱਲ ਨਹੀਂ, ਮੈਨੂੰ ਕੀ ਪਤਾ।
ਆਪਾਂ ਸਾਡਾ
ਨਹੀਂ ਕਰਦੇ ਸ਼ਰਾਬੀ ਇਹ ਆ ਕਿ ਮੇਰੇ ਘਰ ਵਾਲੇ ਨੂੰ ਨੁਕਸਾਨ ਕਰਾ ਦਿੱਤਾ, ਮੇਰੇ ਬੱਚੇ ਵੀ ਛੋਟੇ ਛੋਟੇ ਆ।
ਨਾਂ ਲਿਆ ਕਿਸੇ ਨੇ?
ਜੀ, ਹੋਰ ਕੋਈ ਗੱਲ ਕਰਦੇ, ਹੋਰ ਕੋਈ ਗੱਲ। ਹਾਂਜੀ, ਬੋਲੋ ਜੀ।
ਪੰਜਾਬ ਸਰਕਾਰ
ਜੋ ਮਰਜ਼ੀ ਹੋਇਆ ਹੈ, ਮੇਰੀ ਰੋਜੀ ਰੋਟੀ ਹੈਗੀ ਤੇ ਮੇਰੇ ਬੱਚੇ ਭੁੱਖੇ ਮਰਨੇ ਜੇ।
ਨਿੱਕੇ ਨਿੱਕੇ ਬੱਚੇ ਸਾਡੇ ਵੀ ਅੰਨੇ ਆ ਸਾਡੇ, ਅਸੀਂ ਉਹਨਾਂ ਨਾਂ ਨਹੀਂ ਲਿਆ।
ਬਾਹਰ ਹੈਗਾ ਆ ਹਾਂ, ਇੱਕ ਹਫਤੇ ਵਾਸਤੇ ਨੂੰ ਵੱਡੇ ਥਾਣੇ ਚ ਲਾ ਗਏ ਆ। ਉਧਰੋਂ ਮੇਰੀ ਰੋਜੀ ਰੋਟੀ ਨੂੰ ਪੁੱਠੀ ਕਰ ਦਿੱਤਾ ਵਾ। ਕਿਹਨੇ ਦੇਣੀ ਮੈਨੂੰ ਰੋਟੀ? ਰੋਟੀ ਕਿਹਨੇ ਦੇਣੀ ਮੈਨੂੰ?
ਕਿੰਨੇ ਦੇਣੀ?
ਉਹਦੇ ਵਿੱਚ ਸੈਂਕੜੇ ਹੀ ਖੋਖੇ ਨੇ, ਨਜਾਇਜ਼ ਰੇਹੜੀਆਂ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਰੇਹੜੀਆਂ ਵਾਲੇ ਖੁਦ ਸ਼ਰਾਬ ਪਿਲਾਉਂਦੇ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਲੇਕਿਨ ਇਹ ਬੱਚੇ ਮਾੜੇ ਕੰਮ ਕਰਦੇ ਸੀ, ਸ਼ਰਾਬ ਵੇਚਦੇ ਸੀ। ਅਗਰ ਹੁਣ ਆਪਣੇ ਛੋਟੇ ਛੋਟੇ ਬੱਚੇ ਪਾਲਣ ਵਾਸਤੇ ਰੇਹੜੀ ਲਗਾ ਕੇ ਪੰਜ ਪੰਜ ਦਸ ਦਸ ਰੁਪਏ ਦਾ ਚਿਪਸ ਦਾ ਪੈਕਟ ਵੇਚ ਕੇ ਗੁਜ਼ਾਰਾ ਕਰਨਾ ਚਾਹੁੰਦੇ ਨੇ, ਉਹ ਵੀ ਗੌਰਮੈਂਟ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਬੱਚਿਆਂ ਦੀ ਲਾਈਫ ਬਾਰੇ ਕੁਝ ਸੋਚਿਆ ਜਾਵੇ, ਜਾਂ ਤੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਜਾਂ ਇਸ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰਕੇ ਇਹਨਾਂ ਨੂੰ ਪਰਚੀਆਂ ਦਿੱਤੀਆਂ ਜਾਣ।
ਭਾਜੀ ਨਾਲੇ ਨਾਲੇ ਭਾਜੀ ਕਾਰਪੋਰੇਸ਼ਨ ਤਿੰਨ ਮਹੀਨੇ ਹੋ ਗਏ।
ਮਿਹਰਬਾਨੀ।
ਮੇਰਾ ਨਾਮ ਪੰਕਜ ਹੈ ਜੀ, ਮੇਰੀ ਇੱਥੇ ਮੈਡੀਸਨ ਸ਼ੋਪ ਆ।
ਕਿਹੜਾ ਇਲਾਕਾ ਹੈ?
ਕੋਟ ਆਤਮਾ ਸਿੰਘ ਰਾਮਬਾਗ ਦੇ ਵਿੱਚ ਅਸੀਂ ਵਾਸੀ ਹਾਂ ਜੀ। ਜੇ ਆ ਲੜਕੇ ਜਾਂ ਮੁੰ- ਅ ਸਾਡੇ ਭਰਾ ਜੇ ਗਲਤ ਕੰਮ ਛੱਡ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਖੋਖਿਆਂ ਵਿੱਚ ਕੰਮ ਕਰਦੇ ਪਏ, ਤੇ ਜੇ ਸਰਕਾਰ ਜਾਂ ਕਾਰਪੋਰੇਸ਼ਨ ਉਹਨਾਂ ਨੂੰ ਖੋਖੇ ਤੋਂ ਤੋੜੇਗੀ ਤੇ ਫਿਰ ਮਜਬੂਰ ਕਰੇਗੇ ਕਰਨਗੇ ਕਿ ਆਹ ਗਲਤ ਕੰਮ ਹੀ ਕਰੋ।
ਕਿਸ ਕਿਸ ਚੀਜ਼ ਦੇ ਖੋਖੇ ਨੇ?
ਦੇਖੋ ਜੀ, ਆਹ ਖੋਖੇ ਕੀ ਹੈ ਜੀ, ਕੋਲਡ ਡਰਿੰਕ, ਖਾਣ ਪੀਣ ਦਾ ਸਮਾਨ।
ਕੀ ਲੱਗਦਾ ਕਿ ਕਿਸੇ ਦੀ ਇਹ ਸ਼ਹਿ ਦੇ ਨਾਲ ਖੋਖੇ ਤੋੜੇ ਗਏ ਆ?
ਦੇਖੋ ਜੀ, ਆ ਆ ਸਰ ਜਿਵੇਂ ਜੋ ਵੀ ਹੈਗਾ ਵਾ ਤੇ ਇੱਥੇ ਜੋ ਅ, ਇਹਨਾਂ ਨੇ ਮ- ਮ- ਅ, ਮੱਲੇ ਹੋਏ ਸਾਰੀ ਜਗ੍ਹਾ ਤੁਹਾਡੇ ਸਾਹਮਣੇ ਹੀ ਆ। ਇਹ ਖੋਖੇ ਦੇ ਚਾਰ ਚਾਰ ਫੁੱਟ ਦੇ ਨੇ, ਇਹਨਾਂ ਇਹਨਾਂ ਨੇ ਵਿਚਾਰਿਆਂ ਨੇ ਕੀ ਅ, ਮ- ਮੱਲਣਾ ਜੀ ਜਗ੍ਹਾ।
ਇਲਾਕਾ ਵਾਸੀਆਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੂੰ ਅਲਾਟ ਹੋਏ ਆ, ਜਿਸ ਤਰ੍ਹਾਂ ਪੌੜੀਆਂ ਵਾਲੇ ਆ ਜਾਂ ਹੋਰ ਇੱਥੇ ਦੁਕਾਨਾਂ, ਉਹ ਛੇ ਛੇ ਫੁੱਟ ਦੇ ਹੋਏ ਆ, ਲੇਕਿਨ ਵਧਾ ਜਿਹੜੇ ਆ ਕਿੰਨੇ ਕੁ ਅੱਗੇ ਪਏ ਆ?
ਹਾਂਜੀ, ਦਸ ਦਸ ਬਾਰਾਂ ਬਾਰਾਂ ਵੀਹ ਵੀਹ ਫੁੱਟ ਦੇ ਵਧਾ ਪਏ ਆ ਜੀ।
ਕੀ ਲੱਗਦਾ ਇਹ ਜਾਇਜ਼ ਹੈਗੇ ਆ?
ਨਹੀਂ, ਆ ਬਿਲਕੁਲ ਇਹ ਨਜਾਇਜ਼ ਆ। ਦੇਖੋ, ਜੇ ਜੇ ਸਾਡੇ ਖੋਖੇ ਇਹਨਾਂ ਨੂੰ ਚੁੱਭਦੇ ਪਏ ਤੇ ਫਿਰ ਉਹ ਸਾਰੇ ਦੇਖੋ ਤੁਸੀਂ।
ਜਿਹੜਾ ਖੋਖੇ ਲਾਏ ਜਾ ਰਹੇ, ਪਿਛਲੇ ਕਿੰਨੇ ਟਾਈਮ ਲਾ ਰਹੇ ਆ?
ਇਹ ਆ ਜੀ, ਆ ਤੇ ਸਾਡੇ ਆਉਣ ਤੋਂ ਪਹਿਲਾਂ ਤੇ ਇਹੀ ਸਾਨੂੰ ਪੈਂਤੀ ਸਾਲ ਹੋਏ ਆ ਮਹੱਲੇ 'ਚ, ਸਾਡੇ ਤੋਂ ਪਹਿਲੇ ਲੱਗੇ ਹੋਏ ਆ ਖੋਖੇ।
ਇਹ ਚਾਲੀ ਚਾਲੀ ਸਾਲ ਤੋਂ।
ਤੇ ਅੱਜ ਕਿੰਨਾ ਵੱਲੋਂ ਖੋਖੇ ਹਟਾਏ ਗਏ?
ਕਾਰਪੋਰੇਸ਼ਨ ਵੱਲੋਂ, ਕਾਰਪੋਰੇਸ਼ਨ ਆਈ ਸੀ, ਉਹਨਾਂ ਨੇ ਖੋਖਿਆਂ ਨੂੰ ਤੋੜਤਾ ਜੀ। ਜੇ ਜੇ ਆ ਮੁੰਡੇ ਕੰਮ ਕਰਦੇ ਵੇ, ਆਪਣੇ ਮਿਹਨਤ ਨਾਲ ਕੰਮ ਕਰਨਾ ਚਾਹੁੰਦੇ ਆ ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ, ਅ, ਨਾ ਕਿ ਇਹਨਾਂ ਦੇ ਖੋਖੇ ਤੋੜ ਕੇ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਗਲਤ ਕੰਮ ਹੀ ਕਰਨ।
ਚਾਲੀ ਸਾਲਾਂ ਬਾਅਦ ਹੀ ਕਿਉਂ ਪ੍ਰਸ਼ਾਸਨ ਨੂੰ ਇਹ ਜਿਹੜਾ ਕਦਮ ਚੁੱਕਣਾ ਪਿਆ?
ਆ ਜੀ, ਇਹ ਤੇ ਸਮਝ ਤੋਂ ਬਾਹਰ ਹੈ ਜੀ, ਇਹ ਕੀ ਗੇਮ ਚੱਲ ਰਹੀ ਪਈ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਵਾਅਦੇ ਕੀਤੇ ਕਿ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਹੁਣ ਕੀ ਜਿਹੜੇ ਕੰਮ ਵਿਚਾਰੇ ਦਿਹਾੜੀ ਦੱਪੇ ਕਰ ਰਹੇ ਆ, ਉਹਨਾਂ ਨੂੰ ਹੀ ਬੇਰੁਜ਼ਗਾਰ ਕੀਤਾ ਜਾ ਰਿਹਾ, ਕੀ ਕਾਰਨ?
ਬਿਲਕੁਲ ਜੀ, ਦੇਖੋ ਜੀ, ਸਭ ਤੋਂ ਵੱਡੀ ਐਗਜ਼ਾਮਪਲ ਹੀ ਸਾਡੇ ਮਹੱਲੇ 'ਚ ਆ ਕਿ ਆ ਸਭ ਮੁੰਡੇ ਬੇਰੁਜ਼ਗਾਰ ਆ, ਕੀ ਕਰਨ, ਕਿੱਥੇ ਜਾਣ ਜੀ ਉਹ? ਜੇ ਉਹ ਖੋਖੇ ਲਾ ਕੇ ਆਪਣਾ ਕਾਰੋਬਾਰ, ਆਪਣਾ ਘਰ ਚਲਾ ਰਹੇ ਆ ਤਾਂ ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਉਹ ਮੰਗ ਕਰਦੇ ਆ ਜੀ, ਇਹ ਨਜਾਇਜ਼ ਕੰਮ ਬੰਦ ਕੀਤੇ ਜਾਣ ਤੇ ਇਹਨਾਂ ਨੂੰ ਸਗੋਂ ਹੱਲਾਸ਼ੇਰੀ ਦਿੱ- ਦਿੱਤੀ ਜਾਵੇ ਕਿ ਆ ਵੀ ਆਪਣਾ ਕੰਮ ਕਰਨ ਤੇ ਆਪਣਾ ਕੰਮ ਵਧਾਉਣ, ਨਾ ਕਿ ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਆ ਗਲਤ ਕੰਮ ਕਰਨ।
ਕੀ ਲੱਗਦਾ ਕਿ ਇਹਨਾਂ ਨੂੰ ਫੇਰ ਖੋਖੇ ਜਾਂ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਆਪਣਾ,
ਇਹਨਾਂ ਨੂੰ ਬਿਲਕੁਲ ਜੀ, ਇਹਨਾਂ ਨੂੰ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਇਹਨਾਂ ਨੂੰ ਅਲਾਟ ਕੀਤੀ ਜਾਵੇ ਜਗ੍ਹਾ, ਜਿੱਥੇ ਕੰਮ ਕਰਦੇ ਉੱਥੇ ਕੀਤੀ- ਉਹਨਾਂ ਨੂੰ ਅ, ਉਹ- ਉਹਨਾਂ ਨੂੰ ਜ- ਜਗ੍ਹਾ ਮਿ- ਮਿਲੇ ਤੇ ਜਿਹੜਾ ਉਹਨਾਂ ਦਾ ਨੁਕਸਾਨ ਹੈ ਉਹ ਨੁਕਸਾਨ ਭ- ਭਰਵਾਈ ਕਰਨ।
ਜਿਹੜਾ ਨੁਕਸਾਨ ਕਰ ਗਏ ਆ।
ਤੇ ਜਿਹੜੇ ਨਜਾਇਜ਼ ਜਗ੍ਹਾ ਨੂੰ ਕਬਜ਼ਾ ਕਰੀ ਬੈਠੇ ਉਹਨਾਂ ਦਾ ਕੀ?
ਜਿਹੜਾ ਨਜਾਇਜ਼ ਜਗ੍ਹਾ ਕ- ਉਹ- ਉਹਨਾਂ ਤੇ ਕਾਰਵਾਈ ਕਰੇਗਾ ਆਪਣੀ ਕਾਰਪੋਰੇਸ਼ਨ ਆਪਣੇ ਮ- ਮੁਤਾਬਕ। ਪਰ ਅਸੀਂ ਆਹ ਮੰਗ ਕਰਦੇ ਜੀ, ਜਿਹੜੇ ਆ ਬੰਦੇ ਜਿਹੜੇ ਸਾਡੇ ਸਾਡੇ ਭਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਿੱਤਾ ਜਾਵੇ, ਨਾ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਆਪਣਾ ਗਲਤ ਕੰਮ ਕਰਨ, ਸ਼ਰਾਬਾਂ ਵੱਲ ਜਾਣ ਫੇਰ ਦੁਬਾਰਾ।
ਸਰ, ਕੀ ਮੰਗ ਕਰਦੇ ਹੋ?
ਜਗ੍ਹਾ ਨਾਲ ਥੋੜਾ ਲੈ ਇਹਨੂੰ
ਜਿਹੜੇ ਸਾਡੇ ਜਿਹੜੇ ਸਾਡੇ ਹਲਕੇ ਦੇ ਤੇ ਡਾਕਟਰ ਅਜੇ ਗੁਪਤਾ ਜੀ ਐਮਐਲਏ ਸਾਹਿਬ ਆ, ਉਹਨਾਂ ਨੂੰ ਆਪਾਂ ਕਹਿੰਦੇ ਆ ਕਿ ਸਾਡੇ ਖੋਖਿਆਂ ਦੀਆਂ ਪਰਚੀਆਂ ਬਣਾਈਆਂ ਜਾਵੇ। ਆਪਾਂ ਕਿਰਾਇਆ ਦਵਾਂਗੇ ਹਰ ਮਹੀਨੇ, ਜੋ ਸਰਕਾਰੀ ਕਿਰਾਇਆ ਹੈਗਾ ਆਪਾਂ ਉਹ ਦਵਾਂਗੇ, ਆਪਾਂ ਕੋਈ ਨਜਾਇਜ਼ ਨਹੀਂ ਲਾਵਾਂਗੇ ਭਾਜੀ। ਜਿਹੜੀ ਸਰਕਾਰ ਦੀ ਜਗ੍ਹਾ ਆਪਾਂ ਕਬਜ਼ਾ ਨਹੀਂ ਕਰਾਂਗੇ, ਸਾਨੂੰ ਪਰਚੀਆਂ ਦਿੱਤੀਆਂ ਜਾਵੇ ਬਸ। ਅਜੇ ਗੁਪਤਾ ਜੀ ਦਾ ਆਪਾਂ ਧੰਨਵਾਦ ਕਰਦੇ ਆ, ਇਹ ਸਾਡੀ ਗੱਲ ਕਬੂਲ ਕਰਨ।
ਇੱਥੇ ਹੋਰ ਵੀ ਕਿਸੇ ਨੇ ਕਬਜ਼ੇ ਕੀਤੇ ਜਗ੍ਹਾ?
ਬੜੇ ਕੀਤੇ ਆ ਜੀ ਕਬਜ਼ੇ, ਕਬਜ਼ੇ ਹੀ ਆ ਸਾਰੇ, ਸਾਰੇ ਕਬਜ਼ੇ ਆ, ਸਾਰੇ ਕਬਜ਼ੇ ਆ।
ਆ ਸ਼ਟਰਾਂ
ਛੇ ਛੇ ਫੁੱਟ ਦੀ ਜਗ੍ਹਾ ਵਾ ਤੇ ਸੌ ਸੌ ਫੁੱਟ ਦੇ ਉਹਨਾਂ ਨੇ ਵਧਾ ਪਾਏ ਹੋਏ ਆ।
ਆ ਸ਼ਟਰਾਂ ਵਾਲਿਆਂ ਨੇ ਵੇਖੋ ਜਗ੍ਹਾ ਮੱਲੀ, ਸਾਡਾ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ ਇਹਨਾਂ ਨੂੰ, ਚਾਰ ਫੁੱਟ ਦਾ, ਠੀਕ ਹੈ ਜੀ, ਇਹ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ। ਐ ਨੀ ਇਹਨਾਂ ਨੂੰ ਸੌ ਸੌ ਫੁੱਟ ਦੀ ਜਗ੍ਹਾ ਨਜ਼ਰ ਆਈ।
ਸੌ ਸੌ ਫੁੱਟ ਦੇ ਵਧਾ ਨਹੀਂ ਨਜ਼ਰ ਆਏ, ਸੌ ਸੌ ਫੁੱਟ ਦੇ ਇਹਨਾਂ ਨੂੰ ਵਧਾ ਨਹੀਂ ਨਜ਼ਰ ਆਏ ਭਾਜੀ।
ਅਸੀਂ ਚੱਕਾ ਜਾਮ ਕਰਾਂਗੇ ਕੱਲ।